ਗ੍ਰੀਡੀ ਕੀ ਪਤੇ ਸਾਬ ਜਿਸ ਤਰ੍ਹਾਂ ਮੌਨਸੂਨ ਸ਼ੁਰੂ ਹੋ ਚੁੱਕੀਆਂ ਗਈ ਤੇ ਜਿਹੜੇ ਫਲੱਡ ਗੇਟ ਉਹ ਵੀ ਕਾਫੀ ਖੋਲੇ ਜਾ ਚੁੱਕੇ ਕਿਉਂਕਿ ਪਿੱਛੇ ਮੌਨਸੂਨ ਆਉਣ ਕਰਕੇ ਪਾਣੀ ਦਾ ਜਿਹੜਾ ਵਹਾਅ ਹੈ ਤੇ ਕੁਆਂਟੀਟੀ ਜਿਹੜੀ ਪਾਣੀ ਉਹ ਦਿਨੋਂ ਦਿਨ ਵੱਧ ਆ ਜਾਂਦਾ ਸਰਹੱਦੀ ਏਰੀਆ ਜਿਹੜਾ ਕਿ ਦਰਿਆ ਦੇ ਨਾਲ-ਨਾਲ ਲੱਗਦਾ ਇਹਦੇ ਜਦੋਂ ਪਾਣੀ ਸਿਰ ਤੇ ਆ ਜਾਂਦਾ ਉਦੋਂ ਸਰਕਾਰਾਂ ਭੱਜ ਦੌੜ ਕਰਦੀਆਂ ਕੀ ਇਹਨਾਂ ਨੂੰ ਪਹਿਲਾਂ ਕੁਝ ਫੁਕਤਾ ਪ੍ਰਬੰਧ ਨਹੀਂ ਕਰਨੇ ਚਾਹੀਦੇ ਪਕਸੰਦ ਸਰਦਾਰ ਜਿਹੜਾ ਪੰਜਾਬ ਹੈ ਉਹ ਪਾਣੀ ਤੋਂ ਦਾ ਜਿਹੜਾ ਨਾਮ ਹੈ ਉਹਦਾ ਨਾਮ ਚੜਿਆ ਜੀ ਪੰਜਾਬ ਇਹ ਪਾਣੀਆਂ ਦੀ ਧਰਤੀ ਹੈ ਇੱਥੇ ਸਰਕਾਰਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਮੀਂਹ ਮੌਨਸੂਨ ਆਉਂਦਾ ਹੈ ਉਦੋਂ ਪੂਰੀ ਤਿਆਰੀ ਕਰ ਲਈ ਜਾਵੇ ਜੀ ਜਿੰਨੇ ਲੋਕੀ ਦਰਿਆਵਾਂ ਦੇ ਪਾਣੀਆਂ ਦੀ ਮਾਰ ਹੇਠ ਹੁੰਦੇ ਆ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਖਾਸ ਕਰਕੇ ਜਿਹੜੇ ਬੰਨ੍ਹ ਨੇ ਜੀ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ ਪਰ ਪਿਛੇ ਸਰਕਾਰਾਂ ਕੀ ਕਰਦੀ ਹੁੰਦੀ ਸੀ ਮੈਂ ਦੇਖਦਾ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹ ਜਦੋਂ ਵੀ ਇਸ ਤਰ੍ਹਾਂ ਦੇ ਆਮ ਮਹੀਨੇ ਆਉਂਦੇ ਸੀ ਤੇ ਬਕਾਇਦਾ ਇੱਕ ਸਾਰੇ ਹੀ ਪ੍ਰਸ਼ਾਸਨ ਦੀਆਂ ਮੀਟਿੰਗਾਂ ਸਾਦੇ ਹੁੰਦੀ ਸੀ ਜੀ ਵੱਡੇ ਲੈਵਲ ਤੇ ਮੰਤਰੀ ਮੰਡਲ ਦੀ ਮੀਟਿੰਗ ਵੀ ਸਾਦੇ ਹੁੰਦੀ ਸੀ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਨਜਿੱਠਣਾ ਕਿਵੇਂ ਹੈ ਇਹ ਕਰ ਬਰਸਾਤਾ ਵੱਧ ਪੈਂਦੀਆਂ ਨੇ ਪਾਣੀ ਜ਼ਿਆਦਾ ਆਉਂਦਾ ਹੈ ਫਲੱਡ ਆਉਂਦਾ ਹੈ ਤੇ ਆਪਾਂ ਕਿਵੇਂ ਨਜਿੱਠਣਾ ਉਸ ਸਥਿਤੀ ਜੀ ਇੰਨਾ ਸਾਡੇ 3-4 ਸਾਲਾਂ ਦੇ ਵਿੱਚ ਤੇ ਪਿਛਲੇ 5 ਸਾਲਾਂ ਚ ਕੈਪਟਨ ਸਾਹਿਬ ਦੀ ਸਰਕਾਰ ਲੈ ਲਓ ਕਿ ਆ ਆ ਸੰਦੇ ਤੇ ਸੰਦੇ ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਕਿਤੇ ਕਿਸੇ ਦੋਆਂ ਮੁੱਖ ਮੰਤਰੀਆਂ ਨੇ ਜਾਂ ਤਿੰਨਾਂ ਮੁੱਖ ਮੰਤਰੀਆਂ ਨੇ ਕੋਈ ਸचेतਤਾ ਵਿਖਾਈ ਹੋਵੇ ਵੀ ਅਸੀਂ ਕੋਈ ਫਲੱਡ ਮੀਟਿੰਗ ਕਰ ਲਈਏ ਜੀ ਜਾਂ ਅਸੀਂ ਜਿਹੜੇ ਦੌਰਾ ਕਰ ਲਈਏ ਹੁਣ ਖਾਸ ਕਰਕੇ ਜਿਹੜੀ ਹੁਣ ਸਰਕਾਰ ਹੈ ਹੁਣ ਤਾਂ ਮੁੱਖ ਮੰਤਰੀ ਸਾਹਿਬ ਦਾ ਤਾਂ ਧਿਆਨ ਹੀ ਇਧਰਲੇ ਪਾਸੇ ਨਹੀਂ ਹੈ ਜੀ ਉਹ ਤਾਂ ਜਦੋਂ ਲੋਕ ਡੁੱਬ ਜਾਣਗੇ ਫਿਰ ਉਹ ਆਉਣਗੇ ਪਜਾਮਾ ਲਪੇੜ ਕੇ ਫਿਰ ਉਹ ਫੋਟੋਆਂ ਕਰਵਾਉਣਗੇ ਤੇ ਫਿਰ ਉਹ ਚਲੇ ਜਾਣਗੇ ਤੇ ਫਿਰ ਕਹਿਣਗੇ ਜੀ ਅਸੀਂ ਤਾਂ ਮੁਆਵਜ਼ਾ ਦੇਾਂਗੇ ਮੁਰਗੀ ਮਰੀ ਤਾਂ ਵੀ ਬੱਕਰੀ ਮਰੀ ਤਾਂ ਵੀ ਜੀ ਕੈਂਦਾ ਮੇਰਾ ਭਾਵੇਂ ਆ ਵੀ ਜਦੋਂ ਕੀ ਹੁੰਦਾ ਨਾ ਕਿ ਸਾਰੇ ਆ ਖੇਤ ਕਿੜੀਆਂ ਚੁੱਕ ਜਾਂਦੀ ਤੇ ਇਹਨਾਂ ਨੂੰ ਬਾਹਰ ਚੇਤਾ ਹੁੰਦਾ ਇਹਨਾਂ ਦਿਨਾਂ ਤੇ ਚਾਹੀਦਾ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਹੀ ਮੀਟਿੰਗ ਲੈਂਦੇ ਜੀ ਜਿਹੜੇ ਜਿਹੜੇ ਜ਼ਿਲ੍ਹੇ ਇਸ ਪਾਣੀ ਦੀ ਦਰਿਆਵਾਂ ਦੀ ਪਾਣੀ ਦੀ ਮਾਰੇ ਟੋਂਦੇ ਆ ਉਹਨਾਂ ਦੇ ਡਿਪਟੀ ਕਮਿਸ਼ਨਰਾਂ ਨੂੰ ਸਾਥ ਕੇ ਸਾਰੇ ਪ੍ਰਬੰਧ ਮੁਖੰਮਲ ਨੇ ਜੇ ਆਪਾਂ ਕਿਹੋ ਜੀ ਸਥਿਤੀ ਨਾਲ ਨਿਗਠਣਾ ਹੈ ਤੇ ਉਹਦਾ ਮਤਲਬ ਪੂਰਾ ਜੈਜਾ ਲੈਂਦੇ ਪਰ ਬਦਕਿਸਮਤੀ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਤੱਟ ਚੁੜਕਲੇ ਸੁਣਉਂਦੇ ਜੀ ਚਾਹੇ ਉਹ ਕੇਜਰੀਵਾਲ ਹਰਨਾਬਾਬ ਦੀ ਖੁਸ਼ਾਮਦਿੱਤੇ ਨੇ ਕੋਈ ਦਿੱਲੀੋਂ ਜਿਹੜਾ ਰੋਜ਼ ਆਇਦਾ ਉਹਦੀ ਖੁਸ਼ਾਮਦਿੱਤ ਕਰਦੇ ਆ ਤੇ ਚਾਹੇ ਉਹ ਚੁਟਨੇ ਸਰੋਂ ਤੇ ਉਹਨਾਂ ਦਾ ਇਸ ਬੰਨੇ ਕੋਈ ਖਿਆਲ ਨਹੀਂ ਆਉਣ ਵਾਲਾ ਸਮਾਂ ਜਿਹੜਾ ਹੈ ਜਿਸ ਤਰੀਕੇ ਦੀਆਂ ਬਾਰਿਸ਼ਾਂ ਸ਼ੁਰੂ ਹੋ ਚੁੱਕੀਆਂ ਨੇ ਜੀ ਬੀਤੇ ਸਮੇਂ 'ਚ ਅਸੀਂ ਵੇਖਿਆ ਕਿ ਲੋਕਾਂ ਨੂੰ ਬਹੁਤ ਵੱਡੀ ਖੇਤਰਕੁਆਰੀ ਦਾ ਸਾਹਮਣਾ ਕਰਨਾ ਪਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਖੇਤਰਕੁਆਰੀ ਦਾ ਸਾਹਮਣਾ ਜਿਹੜਾ ਹੈ ਉਹ ਹੋਰ ਕਰਨਾ ਪੈ ਜਾ ਸਕਦਾ ਜੇਕਰ ਸਰਕਾਰ ਸੁਚੇਤ ਨਾ ਹੋ ਜੀ ਜੀ ਅਸੀਂ ਇਹ ਵੀ ਇੱਕ ਵੇਖਿਆ ਵੇਖੋ ਕਈ ਲੋਕ ਤਾਂ ਸਵਾਲ ਖੜੇ ਕਰ ਦਿੰਦੇ ਨੇ ਵੀ ਯਾਰ ਉੱਥੇ ਨਾ ਨੀਂਵੀਆਂ ਥਾਵਾਂ ਤੇ ਪਾਣੀ ਭਰ ਗਿਆ ਉਹਦੇ 'ਚ ਸਰਕਾਰ ਦਾ ਕੀ ਕਸੂਰ ਹੈ ਅਸੀਂ ਕਹਿੰਦੇ ਸਰਕਾਰ ਦਾ ਕੋਈ ਕਸੂਰ ਨਹੀਂ ਪਰ ਉੱਥੇ ਲੋਕਾਂ ਦਾ ਵੀ ਕਸੂਰ ਕੋਈ ਨਹੀਂ ਕਿਹੜੀਆਂ ਕੁਦਰਤ ਵੱਲੋਂ ਵੇਵ ਬਣੀਆਂ ਹੋਈਆਂ ਨੇ ਕੁਦਰਤ ਵੱਲੋਂ ਜਿਹੜੇ ਪੁਰਾਣੇ ਰਸਤੇ ਚੋਅ ਬਣੇ ਹੋਏ ਨੇ ਉਹਦੇ 'ਚ ਲੋਕ ਕੀ ਕਰ ਸਕਦੇ ਹੁਣ ਲੋਕਾਂ ਦੀ ਉਹ ਮਾਲਕੀ ਜ਼ਮੀਨਾਂ ਦੀ ਉਹਦੇ 'ਚ ਪਾਣੀ ਭਰ ਜਾਣਾ ਮੈਨੂੰ ਯਾਦ ਹੈ ਇੱਕ ਵਾਰ ਸਾਡੇ ਪਾਣੀ ਭਰਿਆ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾ ਨੇ ਅ 10 10 ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਮੁਆਵਜ਼ਾ ਭੇਜਿਆ ਸੀ ਜੀ ਇਹਨਾਂ ਨੂੰ ਦਿਓ ਜੋ ਇਹਨਾਂ ਦਾ ਨੁਕਸਾਨ ਹੋਇਆ ਕੋਈ ਰਸਤੇ ਟੁੱਟ ਗਿਆ ਕੋਈ ਰੋਡ ਪੈ ਗਿਆ ਕਿਤੇ ਕੁਝ ਹੋ ਗਿਆ ਭਾਈ ਇਹਨੂੰ ਦਿਓ ਪੈਸੇ ਜੀ ਨਾ ਪੰਚ ਤੇਣਾ ਪੰਚ ਜੀ ਹੋਣ ਵਾਲੇ ਤਾਂ ਦਰਿਆਈ ਮਾਰ ਦੇ ਦਿੰਦੇ ਜੀ ਹਨਾ ਤੇ ਇਹਨਾਂ ਦੇ ਜਿਹੜੇ ਦੂਜੇ ਲੋਕ ਮੀਂਹ ਨਾਲ ਖਰਾਬ ਹੋਣਗੇ ਉਹਨਾਂ ਦੇ ਕੀ ਦੇਣਾ ਲੈਣਾ ਸੋ ਇਸ ਕਰਕੇ ਇਹ ਸਰਕਾਰ ਸੁਚੇਤ ਨਹੀਂ ਹੈਗੀ ਜੀ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਹੈ ਜਿਸ ਤਰੀਕੇ ਦੇ ਨਾਲ ਹੁਣ بارش ਸ਼ੁਰੂ ਹੋ ਚੁੱਕੀ ਹੈ ਇਸ ਤਰੀਕੇ ਦੇ ਨਾਲ ਦਰਿਆਵਾਂ 'ਚ ਪਾਣੀ ਬਹੁਤ ਵਧਣਾ ਹੈ। ਨਹਿਰਾਂ 'ਮਾ ਕੱਲ ਦੇਖਿਆ ਜਿਹੜੀ ਹਰੀਕੇ ਤੋਂ ਨਿਕਲਦੀਆਂ ਨੇ ਇੰਨਾ ਤਾਂ ਪਾਣੀ ਹੈ ਭਾਜੀ। ਕਿਸੇ ਮਿੱਤਰ ਨੇ ਵੀਡੀਓ ਪਾਈ ਹੋਈ ਸੀ ਕਿ ਜਿਹੜਾ ਉਹ ਟ੍ਰੇਨ ਹੈ ਨਾ ਜਿਹੜੀ ਆਪਣੀ ਤਰ੍ਹਾਂ ਉੱਦੀ ਚੰਦਰਪੋਰੀਪੁਰ ਵਾਲੀ ਉਹ ਬਿਲਕੁਲ ਇੰਨੀ ਕੁ ਮਤਲਬ ਰੋਕ ਰੋਕ ਕੇ ਪੁਲ ਦੇ ਉੱਤੇ ਲੰਘਾਈ ਜਾ ਰਹੀ ਸੀ ਇਹਨਾਂ ਥੱਲੇ ਪਾਣੀ ਦਾ ਤੇਜ਼ ਵਹਾਅ ਹੈ। ਜੀ। ਕੱਲ ਹੁਣ ਬਹੁਤ ਸਾਰੇ ਜ਼ਿਮੀਂਦਾਰਾਂ ਨੇ ਧਰਨਾ ਵੀ ਲਾਇਆ ਹਰੀਕੇ ਹੈੱਡ ਤੇ ਫਲੱਡ ਗੇਟ ਉਹਨਾਂ ਨੇ ਖਲਵਾਏ ਆ। ਜੀ। ਇਹ ਇਹ ਗੱਲਾਂ ਸਾਰੀਆਂ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਨੇ ਜਿਹੜੇ ਕਿਸਾਨ ਭਰਾ ਚਰਿਆ ਆ ਦੁਪਨ ਤੋਂ ਮਾਰੇ ਸੜਾ ਨੁਕਸਾਨ ਨਾ ਹੋਵੇ ਸਰਕਾਰ ਦੀ ਕੋਈ ਐਸ ਵੇਲੇ ਗੱਲ ਨਹੀਂ ਨਾ ਕੋ ਨਹਿਰ ਖਾਲੀ ਕੀਤੀ ਹੈ ਨਾ ਕੋ ਸੂਆ ਖਾਲਿਆ ਗਿਆ ਨਾ ਕੋ ਨਾਲਾ ਖਾਲਿਆ ਗਿਆ ਸਿਰਫ ਸਿਰਫ ਸੋ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਰਕੇ ਹਟਿਆ ਕਿ ਦਿੱਲੀ ਦੇ ਜਿਹੜੇ ਹਾਰੇ ਨਗਾਰੇ ਲੀਡਰ ਨੇ ਉਹਨਾਂ ਦੀ ਸ਼ਾਮ ਦੀ ਤਿਲਗੀ ਸਰਕਾਰ ਵਿੱਚ ਸਭ ਜਿੱਥੇ بارشਾਂ ਪੈਂਦੀਆਂ ਪਾਉਂਸਨ ਆਉਂਦੀਆਂ ਜਿੰਨਾ ਵੀ ਪਹਾੜੀ ਏਰੀਆ ਉਹਦਾ ਜਿੰਨਾ ਪਾਣੀ ਉਹ ਸਾਰਾ ਰੁੜ ਕੇ ਪੰਜਾਬ ਦੇ ਵਿੱਚ ਆਉਂਦਾ ਪੰਜਾਬ ਦਾ ਜਿਹੜਾ ਏਰੀਆ ਲੱਗਦਾ ਉਹ ਸਿੱਧਵਾਪੇਟ ਤੇ ਜਾਂ ਕਪੂਰਥਲਾ ਤੋਂ ਲੈ ਕੇ ਫਾਜ਼ਲ ਕਾਫਰੋਜ਼ਪੁਰਫਾਈਲ ਕਾ ਤੱਕ ਸਾਰਾ ਦਰਿਆ ਏਰੀਆ ਵਿੱਚ ਆਪ ਕੀ ਇਹਦੇ ਤੇ ਜਦੋਂ ਇਹ ਬੰਨ ਟੁੱਟਣ ਦਾ ਖਦਸਾ ਹੁੰਦਾ ਇਹਨਾਂ ਨੂੰ ਜਿਹੜੀ ਰਿਪੇਅਰ ਹੈ ਇਹ ਇੱਕ ਕਾਗਜ਼ੀ ਪੱਤਰੀ ਕੀਤੀ ਜਾਂਦੀ ਹੈ ਬਿਲਕੁਲ ਐਵੇਂ ਹੁੰਦਾ ਹੈ ਕਿ ਨਾ ਵਾਲੇ ਸਤੂ ਸਾਹਿਬ ਮੇਰਾ ਆਪ ਦੇ ਹੱਡੀ ਬੀਤਿਆ ਵਾਕਿਆ ਸੀ ਕਿ ਇਥੇ ਇੱਕ ਡਿਪਟੀ ਕਮਿਸ਼ਨਰ ਹੁੰਦੇ ਸੀ ਤੇ ਇੱਕ ਕਮਿਸ਼ਨਰ ਸਾਹਿਬ ਉਹਨਾਂ ਦੋਵਾਂ ਦੀ ਆਪਸ ਵਿੱਚ ਤਾਂ ਛੋਟੇ ਛੋਟੇ ਘਟਤਣ ਸੀ ਜੀ ਡੀਸੀ ਸਾਹਿਬ ਨੇ ਸਟੇਟਮੈਂਟ ਲਵਾਤੀ ਕਿ ਹੜ੍ਹਾਂ ਦੇ ਨੂੰ ਰੋਕਣ ਵਾਸਤੇ ਸਾਰੇ ਪ੍ਰਬੰਧ ਮੁਕੰਮਲ ਨੇ ਉਹਨਾਂ ਨੇ ਪ੍ਰੈਸ ਰਿਲੀਜ਼ ਜਾਰੀ ਕਰਵਾਤੀ ਜੀ ਜੀ ਤੇ ਕਮਿਸ਼ਨਰ ਸਾਹਿਬ ਕਹਿੰਦੇ ਆ ਵੀ ਪ੍ਰੈਸ ਤੇ ਪ੍ਰੈਸ ਰਿਲੀਜ਼ ਤਾਂ ਜਾਰੀ ਹੋ ਗਿਆ ਇਹ ਸਾਡੇ ਨਾਲ ਬੀਤੀ ਗੱਲ ਆ ਸਾਡੇ ਮੂੰਹ ਤੇ ਗੱਲ ਹੋਈ ਕਿ ਯਾਰ ਕਹਿੰਦੇ ਵੀ ਵਾਕਈ ਹੜ੍ਹਾਂ ਦੇ ਪ੍ਰਬੰਧ ਮੁਕੰਮਲ ਨੇ ਜੀ ਅਸੀਂ ਕਹਿੰਦੇ ਨਹੀਂ ਅਸੀਂ ਨਾ ਕਿ ਮੇਰੇ ਨਾਲ ਹੋਰ ਦੋਸਤ ਸੀ ਅਸੀਂ ਨਾ ਤੁਸੀਂ ਬੰਦ ਤੇ ਚਲੇ ਗਏ ਜੀ ਕੁਸੀ ਬੰਦੇ ਇੱਕ ਜੀਮੀਦਾਰ ਸੀ ਜੀ ਦੀ ਪੈੜੀ ਜੇ ਇੱਕ ਬੰਦੇ ਉਹ ਖੁੱਡ ਪੈਂਦੀ ਸੀ ਦੂਜੇ ਬੰਦੇ ਜਾ ਕੇ ਉਹਦੀ ਪੈੜੀ ਸ਼ੋ ਨਿਕਲਦੀ ਸੀ ਹਨਾ ਜੀ ਜਦੋਂ ਅਸੀਂ ਉਹਦਾ ਹਵਾਲਾ ਦੇ ਕੇ ਕੁਛ ਲਿਖਿਆ ਨਾ ਤੇ ਭਾਜੜ ਪੈ ਗਈ ਮਤਲਬ ਉਸ ਚੀਜ਼ ਦੀ ਅੱਜ ਵੀ ਉਹ ਹਾਲਾਤ ਨੇ ਜੀ ਅੱਜ ਕੀ ਹੈ ਵੀ ਹੁਣ ਮਨਰੇਗਾ ਚ ਕਰੋੜਾ ਰੁਪਇਆ ਆ ਰਿਹਾ ਹੈ ਮਨ ਦੇ ਮਿੱਟੀ ਪਾਤੀ ਜੀ ਬੰਦ ਦੇ ਮਿੱਟੀ ਪਾਤੀ ਜੀ ਪਰ ਜਦੋਂ ਇਹ ਬੰਦ ਖੁਰਦੇ ਐ ਜੀ ਉਦੋਂ ਤੱਕ ਜੀਮੀਦਾਰਾਂ ਨੂੰ ਆਪ ਸਾਰਾ ਕੁਝ ਕਰਨਾ ਪੈਂਦਾ ਕਰਨਾ ਪੈਂਦਾ ਜਿਹੜਾ ਪਹਿਲੋਂ ਪੈਸਾ ਗਿਆ ਆਇਆ ਉਹ ਕਿੱਧਰ ਜਾਂਦਾ ਜੀ ਸਰਕਾਰ ਇਹਦੇ ਬਾਰੇ ਕੋਈ ਸੋਚਦੀ ਨਹੀਂ ਵਿਚਾਰੀ ਵੀ ਕਰਦੀ ਆ ਜਿਹੜੇ 9-10 ਮਹੀਨੇ ਆ ਇਹਦੇ ਬਾਰੇ ਕੋਈ ਨਹੀਂ ਸੋਚਦਿਆ ਫੇਰ ਜਦੋਂ ਆਉਂਦੀ ਹੈ ਸਥਿਤੀ ਇਹੋ ਜਿਹੀ ਬਣਦੀ ਹੈ ਤੇ ਫੇਰ ਹੁਣ ਭੱਜ ਦੌੜਾ ਸ਼ੁਰੂ ਹੋ ਜਾਣਗੀ ਹੈ ਤੇ ਤਾਂ ਉਹ ਗਲਫਾਫੇ ਵਾਲੀ ਗੱਲ ਹੀ ਬਣ ਗਈ ਵੀ ਅਸੀਂ ਜੀ ਮੈਡੀਕਲ ਕੈਂਪ ਵੀ ਲਾਏ ਆ ਜੀ ਅਸੀਂ ਉਹ ਵੀ ਕੀਤਾ ਹੈ ਜੀ ਅਸੀਂ ਆ ਵੀ ਕੀਤਾ ਹੈ ਜੀ ਇਸ ਕਰਕੇ ਪਹਿਲਾਂ ਸਟੇਟ ਦਾ ਵਿਖਾਉਣੀ ਚਾਹੀਦੀ ਹੈ ਇਲਾਕੇ ਦੇ ਡਿਪਟੀ ਕਮਿਸ਼ਨਰਾਂ ਨੂੰ ਪਹਿਲਾਂ ਇਸ ਗੱਲ ਤੇ ਖਿਆਲ ਰੱਖਣਾ ਚਾਹੀਦਾ ਹੈ ਔਰ ਪ੍ਰਸ਼ਾਸਨ ਜਿਹੜਾ ਹੈ ਉਹ ਥੱਲੇ ਦੇ ਲੈਵਲ ਦਾ ਕਿ ਜਮੀਰੀਗੇਸ਼ਨ ਡਿਪਾਰਟਮੈਂਟ ਹੈ ਉਹਦੇ ਸਟਾਫ ਨੂੰ ਮੁਲਾਜ਼ਮਾਂ ਨੂੰ ਬੰਨਦੇ ਤੌਰ 'ਤੇ ਤੌਰਣਾ ਚਾਹੀਦਾ ਜੀ ਕਿੱਥੇ ਸਥਿਤੀ ਮਾੜੀ ਹੈ ਕਿੱਥੇ ਕੀ ਹਾਲਾਤ ਨੇ ਨਹਿਰਾਂ ਦੇ ਕੀ ਹਾਲਾਤ ਨੇ ਉਹ ਸਾਰਾ ਕੁਝ ਸਮਝਣਾ ਚਾਹੀਦਾ ਵਿੱਚੋਂ ਇੱਕ ਪ੍ਰਸ਼ਾਸਨ ਵੱਲੋਂ ਇੱਕ ਫਲੱਡ ਕੰਟਰੋਲ ਰੂਮ ਬਣਾਈ ਜਾਂਦੀ ਹੈ ਉਹ ਤੁਸੀਂ ਅੱਜ ਦੀ ਡੇਟ 'ਤੇ ਵੇਖੋਗੇ ਉਹ ਫਲੱਡ ਕੰਟਰੋਲ ਰੂਮ ਜਿਹੜੇ ਹੈਗੇ ਉਹਨਾਂ ਦਾ ਕੋਈ ਨਾਮ-ਨਿਸ਼ਾਨ ਨਹੀਂ ਹੈਗਾ ਥੋ ਪਤਾ ਨਹੀਂ ਹੈਗਾ ਦੂਜੀ ਗੱਲ ਇਹ ਵੀ ਜਦੋਂ ਜਿਹੜੇ ਜ਼ਿੰਮੇਦਾਰ ਬੰਨ ਤੋਂ ਅੰਦਰ ਰਹਿੰਦੇ ਆ ਇਹ ਜਦੋਂ ਪਿੱਛੋਂ ਪਾਣੀ ਛੱਡਦੇ ਉਹਨਾਂ ਦੇ ਰੇਤ 7-7 ਫੁੱਟ ਰੇਤ ਜਿਹੜੀ ਜ਼ਮੀਨ ਦੇ ਉੱਪਰ ਚੜ ਜਾਂਦੀ ਉਹ ਗਰੀਬ ਜ਼ਿਮੀਂਦਾਰਾਂ ਦੀ ਰੇਤ ਚੱਕਣੀ ਜਿਹੜੀ ਔਖੀ ਹੋ ਜਾਂਦੀ ਹੈ ਨਹੀਂ ਪਿਛਲੀ ਿਆਰ ਉਹਨਾਂ ਨੇ ਮੇਰੇ ਖਿਆਲ ਤੋਂ ਤੇ ਫਲੱਡ ਗੇਟ 31 ਨੇ ਛੇਦ ਜੀ ਹਰੀਕਿਆਂ ਦੀ ਇਹਨਾਂ ਨੇ ਦੱਸਿਆ ਨਹੀਂ ਕੁਛਿਆ ਉਹਨਾਂ ਸਾਰੇ ਦੇ ਸਾਰੇ ਇੱਕੇ ਦਾ ਵੀ ਖੋਲਤੇ ਉਹ ਜਿਹੜਾ ਅਗਲਾ ਪਾਸਾ ਸੀ ਉਹਦਾ ਬੜਾ ਵੱਡਾ ਨੁਕਸਾਨ ਹੋਇਆ ਉਹ ਜੇ ਤੁਹਾਡੀ ਗੱਲ ਕਰੂੰ ਉਹ 8-10 10 ਫੁੱਟ ਰੇਤਾ ਚੜ ਗਈ ਕਿਸੇ ਸਰਕਾਰ ਨੇ ਕੋਈ ਸਹਾਰ ਨਹੀਂ ਲਈ ਜਥੇਬੰਦੀਆਂ ਕਿਤੇ ਕਿਸਾਨ ਜਥੇਬੰਦੀਆਂ ਨੇ ਕਿਤੇ ਜਿਹੜੇ ਕਾਰ ਸੇਵਾ ਵਾਲੇ ਮਹਾਪੁਰਸ਼ ਜੀ ਆਂਦੇ ਨੇ ਬਹੁਤ ਬੜਾ ਖੁਸ਼ੀ ਜਿਹੜੇ ਕੋ ਸਮਾਜ ਸੇਵੀ ਲੋਕ ਸੀ ਉਹਨਾਂ ਨੇ ਆ ਕੇ ਕਈ ਗਰੀਬ ਪਰਿਵਾਰਾਂ ਦੀਆਂ ਪੈਲੀਆਂ ਨੂੰ ਪੱਧਰ ਕਰਕੇ ਦਿੱਤਾ ਜੇਕਰ ਇਸ ਤਰ੍ਹਾਂ ਦੇ ਹਾਲਾਤ ਗਾਵੇਂ ਬਣਦੇ ਨੇ ਤੇ ਫਿਰ ਸਰਕਾਰ ਕਾਹਦੇ ਲਈ ਲੋਕ ਚੁੰਨਦੇ ਆ ਜੀ ਰੱਬ ਤੋਂ ਬਾਅਦ ਸੰਧੂ ਸਾਹਿਬ ਜੀ ਕੋਈ ਇਹਨੂੰ ਆਸਰਾ ਹੁੰਦਾ ਤੇ ਸਰਕਾਰ ਦਾ ਸਰਕਾਰ ਉਹਦੀ ਚਾਹ ਕਰ ਸਰਕਾਰ ਤੱਕ ਹੁੰਦੀ ਹੈ ਉਹਦੀ ਅਖ ਮੁੱਖ ਮੰਤਰੀ ਤੱਕ ਹੁੰਦੀ ਹੈ ਪਰ ਜੇ ਕਿਤੇ ਰੱਬ ਨਾ ਕਰੇ ਜੀ ਉਹ ਸਾਨੂੰ ਇਹ ਸਮਝਾਉਂਦੀ ਹੈ ਕਿ ਵੈਸੇ ਤਾਂ ਰੱਬ ਕਿਸੇ ਦਾ ਮਾਰਾ ਨਹੀਂ ਕਰਦਾ ਜੀ ਪਰ ਜੇਕਰ ਸਾਡੀ ਸਮਝ ਦੇ ਮੁਤਾਬਕ ਇਹ ਗੱਲ ਹੁੰਦੀ ਹੈ ਕਿ ਸਾਡੇ ਨਾਲ ਆ ਰੱਬ ਥੱਕਾ ਕਰ ਗਿਆ ਤੇ ਅਸੀਂ ਸਰਕਾਰ ਤੋਂ ਇਨਸਾਫ ਮੰਗਦੇ ਹਾਂ ਜੀ ਤੇ ਜਿਹੜੀ ਸਰਕਾਰ ਸਾਡੀ ਇਨਸਾਨੀ ਸਰਕਾਰ ਹੈ ਉਹ ਵੀ ਜੇ ਦੇਹ ਦਵਾਲ ਨਾ ਬਣੇ ਤੇ ਕੋਈ ਜਾਵਾਂਗੇ ਕਿਹਦੇ ਪਾਸੇ ਤੇ ਜਾਵਾਂਗੇ ਜੀ ਹਾਂਜੀ ਫਿਰ ਖਵਾਲਾ ਸਾਡਾ ਕੌਣ ਹੈ ਇਹ ਗੱਲ ਸੋਚਣ ਵਿਚਾਰਨ ਵਾਲੀਆਂ ਨਹੀਂ ਸਰਕਾਰਾਂ ਨੂੰ ਅਸੀਂ ਵੋਟਾਂ ਪਾਉਣੇ ਆ ਸਰਕਾਰ ਨੂੰ ਅਸੀਂ ਇਹ ਸੋਚਦੇ ਆ ਪਰ ਇਸ ਵੇਲੇ ਸਥਿਤੀ ਜਿਹੜੀ ਪੰਜਾਬ ਦੀ ਹੈ ਕਿ ਪੰਜਾਬ ਐਸ ਵੇਲੇ ਸੜ ਰਿਹਾ ਜੀ ਪੰਜਾਬ ਐਸੇ ਜਲ ਰਿਹਾ ਪੰਜਾਬ ਨੂੰ ਚੌਂ ਤਰਫਿਆਂ ਤੋਂ ਘੇਰਾ ਪਿਆ ਹੋਇਆ ਹੈ ਨਸ਼ਿਆਂ ਘੇਰਾ ਪਿਆ ਜੀ ਪੰਜਾਬ 'ਚ ਇਸ ਵੇਲੇ ਜਿਹੜੀ ਗੁੰਡਾ ਕਰਦੀ ਹੈ ਬਦਮਾਚੀ ਆ ਉਹ ਸਿਰ ਸੜਕੇ ਬੋਲਦੀ ਹੈ ਬਿਲਕੁਲ ਹਾਂਜੀ ਪੰਜਾਬ ਦੇ ਵਿੱਚ ਜਿਹੜਾ ਕੋਈ ਰੋਜ਼ਗਾਰ ਨਹੀਂ ਰਹਿ ਗਿਆ ਬੇਰੁਜ਼ਗਾਰੀ ਵੱਧ ਰਹੀ ਹੈ ਤੇ ਪੰਜਾਬ 'ਚ ਜਿਹੜੇ ਇਹੋ ਜਿਹੇ ਹਾਲਾਤ ਨੇ ਖਾਸ ਕਰਕੇ ਕਿਸਾਨਾਂ ਦੀਆਂ ਜਿਹੜੀਆਂ ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ ਮਤਲਬ ਚਾਰਛਫੇਰੀ ਉਹ ਜਿਹੜਾ ਹੈ ਇੱਕ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਜੀ ਇਸ ਕਰਕੇ ਇਹ ਸਰਕਾਰ ਦੀ ਸੁਤੰਤਰ ਸਰਕਾਰ ਨੂੰ ਛੁੜਕਲੇ ਸੁਣਾਉਣੇ ਗੱਲਾਂ ਕਰਨੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ ਇਧਰਲੇ ਬੰਨੇ ਖਿਆਲ ਕਰਨਾ ਚਾਹੀਦਾ। ਬਿਲਕੁਲ ਸਮੇ ਇਹਦੇ ਨਾਲ ਜੁੜਦੀ ਗੱਲ ਇੱਕ ਕੱਲ ਵੀਡੀਓ ਵਾਇਰਲ ਹੋ ਰਹੀ ਹੈ ਕਿ ਪੁਲਸ ਤੇ ਜ਼ਿੰਮੇਦਾਰ ਤੇ ਜਿਹੜੀਆਂ ਜਥੇਬੰਦੀਆਂ ਗਾਰੇ ਦੇ ਮਤਲਬ ਝੋਨੇ ਦੇ ਵਿੱਚ ਬੜੇ ਫਿਰਦੇ ਆ। ਕੀ ਜਿਹੜੇ ਇਹ ਰੋਡ ਬਣਾ ਰਹੇ ਨੇ ਇਹਨਾਂ ਨੂੰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੋਈ ਇਹਦਾ ਫਾਇਦਾ ਹੈਗਾ? ਵੇਖੋ ਮੈਂ ਇਹ ਗੱਲ ਜਾਣਨਾ ਕਿ ਜਦੋਂ ਉਹ ਕਿਸੇ ਕਿਸਾਨ ਦੀ ਜ਼ਮੀਨ ਕੋਇਰ ਹੁੰਦੀ ਨਹੀਂ ਸੀ ਸਰਦਾਰ ਪ੍ਰਕਾਸ਼ ਸਿੰਘ ਵੱਲ ਦੇ ਕੇ ਕਰ ਇਹਦੇ ਹੁੰਦੇ ਸੀ ਕਿ ਉਹ ਕਿਸਾਨ ਦੀ ਸਹਿਮਤੀ ਹੋਣੀ ਬੜੀ ਜ਼ਰੂਰੀ ਹੈ ਜੀ ਹੁਣ ਜਿਹੜੇ ਤਰੀਕੇ ਨਾਲ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਵੀ ਇੱਕ ਵਿਕਾਸ ਦੇ ਨਾਂ ਤੇ ਵੀ ਪੰਜਾਬ ਨੂੰ ਘੇਰਾ ਪਾਇਆ ਜਾ ਰਿਹਾ ਹੈ ਪੰਜਾਬ ਦਾ ਜਿਹੜਾ ਖੇਤੀਬਾੜੀ ਵਾਲਾ ਖੇਤਰਫਲੋ ਘਟਾਇਆ ਜਾ ਰਿਹਾ ਜੀ ਕਿਤੇ ਛੜਕਾਂ ਕਿਤੇ ਹਾਈਵੇ ਕਿਤੇ ਆਹ ਜ਼ਮੀਨਾਂ ਕੋਇਰ ਕਰਕੇ ਕਲੋਨੀਆਂ ਕੱਟਣ ਦਾ ਇੱਧਰ ਗਲਾਡਾਂ ਨੂੰ ਦੇ ਦਿਓ ਇਹਨੂੰ ਦੇ ਦਿਓ ਉਹਨੂੰ ਦੇ ਦਿਓ ਹਜ਼ਾਰਾਂ ਏਕੜ ਰਕਬਾ ਰੋਜ਼ ਕੋਇਰ ਹੋ ਰਿਹਾ ਹੈ ਜੀ ਜਿਵੇਂ ਮਨਛੇ ਦੇ ਨਾਲ ਅਸੀਂ ਇਹ ਇੱਕ ਥੋਕੇ ਗੱਲ ਕਹਿਨੇ ਸੀ ਕਿ ਜਿਹੜਾ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ ਨੇ ਆਪਦੀ ਮਿਹਨਤ ਸਦਕਾ ਪੰਜਾਬ ਦੇ ਕਿਸਾਨਾਂ ਨੇ ਦੁਨੀਆ ਭਰ ਕੀ ਜਿਹੜੇ ਹਿੰਦੁਸਤਾਨ ਦੇ ਸਾਰੇ ਲੋਕਾਂ ਦਾ ਢਿੱਡ ਭਰਿਆ ਅੱਜ ਉਹ ਜਿਹੜੀ ਗੱਲ ਸਾਡੀ ਸ਼ਕਤੀ ਨੂੰ ਘਟਾਇਆ ਜਾ ਰਿਹਾ ਹੈ ਸਾਡੀ ਸ਼ਕਤੀ ਨੂੰ ਘੇਰਾ ਪਾਇਆ ਜਾ ਰਿਹਾ ਆਉਣ ਵਾਲਾ ਸਮਾਂ ਇਹੋ ਜਿਹਾ ਹੋਵੇਗਾ ਕਿ ਪੰਜਾਬ ਜਿਹੜਾ ਨਾ ਤਾਂ ਖੇਤੀ ਪ੍ਰਧਾਨ ਸੂਬਾ ਨਾ ਇਹ ਕੋਈ ਇੰਡਸਟਰੀ ਵਾਲਾ ਸੂਬਾ ਨਾ ਇਹ ਕੋਈ ਸਵੈ ਰੋਜ਼ਗਾਰ ਵਾਲਾ ਸੂਬਾ ਇਹ ਜਿਹੜਾ ਪੰਜਾਬ ਹੈ ਇਹ ਬਿਲਕੁਲ ਮੰਥੀ ਕਰਨੀਆਂ ਚਾਲਾਂ ਚੱਲ ਰਹੀਆਂ ਚੱਲੀਆਂ ਜਾ ਰਹੀਆਂ ਨੇ ਹੁਣ ਕਿੱਡਾ ਵੱਡਾ ਦਰਦ ਹੈ ਕਿ ਕੋਈ ਵੀ ਜਿਹੜਾ ਕਿਸਾਨ ਹੈ ਉਹਦੀ ਜ਼ਮੀਨ ਨੂੰ ਧੱਕੇ ਨਾਲ ਤੁਸੀਂ ਕੋਈਰ ਕਰੋਗੇ ਪੁਲਿਸ ਜਾ ਕੇ ਉਹ ਤਾਂ ਜਿਹੜਾ ਮਰਨਾ ਹੋ ਗਿਆ ਜੀ ਉਹ ਕਿੱਧਰ ਜਾਏਗਾ ਸੋ ਇਹ ਗੱਲਾਂ ਸਾਰੀਆਂ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ ਨੇ ਸਰਕਾਰ ਐਸ ਵੇਲੇ ਹੈ ਕੋਈ ਨਹੀਂ ਪੰਜਾਬ ਸਰਕਾਰ ਕਹਿੰਦਾ ਤਾਂ ਐਸ ਵੇਲੇ ਇੱਕ ਬੜੀ ਵੱਡੀ ਸ਼ਬਦਾਂ ਨਾਲ ਹੀਰਾ ਫੇਰੀ ਹੋਵੇਗੀ ਐਸ ਵੇਲੇ ਕਿਹਾ ਜਾ ਸਕਦਾ ਵੀ ਦਿੱਲੀ ਦੇ ਹਾਰੇ ਨਕਾਰੇ ਲੋਕਾਂ ਦੀ ਸਰਕਾਰ ਜੋ ਕਹਿੰਦੇ ਹੁੰਦੇ ਰਾਜਪੁਰ ਬਸ ਦੋਸਤੋ ਜਿਵੇਂ ਤੁਸੀਂ ਜਾਣਦੇ ਹੋ ਫਿਰੋਜ਼ਪੁਰ ਦਾ ਬਹੁਤ ਜ਼ਿਆਦਾ ਏਰੀਆ ਜਿਹੜਾ ਹੈਗਾ ਉਹ ਦਰਿਆਏ ਦੇ ਨਾਲ ਜੁੜਿਆ ਹੋਇਆ ਤੁਸੀਂ ਆਪ ਹੀ ਆਪਣੇ ਪੱਧਰ ਤੇ ਜਿੱਥੇ ਤੁਹਾਨੂੰ ਲੱਗਦਾ ਹੋਵੇ ਆਪਣੇ ਇੰਤਜ਼ਾਮ ਕਰ ਲਓ ਸਰਕਾਰ ਦੇ ਆਸਰੇ ਰਹਿ ਕੇ ਤੁਸੀਂ ਇਹ ਨਾ ਠੀਕਣਾ ਵੀ ਜਦੋਂ ਉਹ ਸਰਕਾਰ ਮਿੱਟੀ ਪਾਏਗੀ ਤਾਂ ਤੁਹਾਡੇ ਪੱਨ ਮਜ਼ਬੂਤ ਹੋਣਗੇ ਤੁਹਾਨੂੰ ਆਪ ਹੀ ਵਿਕਸਾ ਬਾਰੇ ਲੱਗ ਕੇ ਲੋਕਾਂ ਨੂੰ ਆਪ ਹੀ ਕਰ ਲੈਣਾ ਚਾਹੀਦਾ ਕਿਉਂਕਿ ਜਿਹੜਾ ਕੱਲ ਨੂੰ ਇਹ ਇਸ ਨੁਕਸਾਨ ਤੋਂ ਬਚਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ